ਅੱਜ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਵਿੱਚ ਕਰੋਕਰੀ ਦੀ ਸਭ ਤੋਂ ਲਗਜ਼ਰੀ ਤੇ ਸਸਤੀ ਦੁਕਾਨ ਦੇ ਉੱਪਰ ਲੈ ਕੇ ਜਾਣਾ ਜਿੱਥੋਂ ਤੁਸੀਂ ਕਰੋਕਰੀ ਦੇ ਹਰ ਤਰ੍ਹਾਂ ਦੀ ਆਈਟਮ ਮਾਰਕੀਟ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਲੈ ਸਕਦੇ ਹੋ। ਤੁਸੀਂ ਪਹੁੰਚਣਾ ਸ਼ਹਿਰ ਮਲੇਰਕੋਟਲਾ ਨੇੜੇ ਦਰਗਾਹ ਬਾਬਾ ਹੈਦਰ ਸਿੰਘ ਜੀ ਗੁੱਜਰਾਂ ਵਾਲਾ ਮਹੱਲਾ ਹੈਪਰ ਮਾਰ ਤੇ ਆਜੋ ਸਾਰੀ ਤੁਹਾਨੂੰ ਆਪਾਂ ਇਹਨਾਂ ਦੀ ਕਰੋਕਰੀ ਦਿਖਾਈਏ।
ਜਿਹੜੇ ਵੀ ਡਿਨਰ ਸੈੱਟ ਨੇ ਇਹ ਸਾਰੇ ਇੰਪੋਰਟਡ ਦੇ ਵਿੱਚ ਨੇ।
ਓਕੇ।
ਇਹਦੇ ਵਿੱਚ 8 ਪਰਸਨ ਵਾਲਾ ਵੀ ਮਿਲੂ।
ਠੀਕ ਆ ਵੀਰੇ।
ਇਹਦੇ ਵਿੱਚ 6 ਪਰਸਨ ਵਾਲਾ ਵੀ ਮਿਲੂ।
ਠੀਕ ਆ ਜੀ।
ਇਹ ਸਾਰੇ ਦੇਖੋ ਇਹਦਾ ਬਾਲ ਕਿੱਦਾਂ ਲਓ, ਇਹ ਡਰਾਈ ਫਰੂਟ ਸੈੱਟ ਆਪਾਂ ਇਹਦੇ ਵਿੱਚ ਮਿਠਾਈ ਨਮਕੀਨ ਕੁਝ ਵੀ ਜਾਂ ਬ੍ਰਾਂਡ ਪਏ ਨੇ ਆ ਦੇਖੋ ਆ ਮੇਡ ਬਾਈ ਯੂਕੇ ਲੰਡਨ ਲਿਖਿਆ ਹੋਇਆ ਹੈ।
ਹਾਂਜੀ। ਹਾਂਜੀ। ਓਕੇ।
ਇਹ ਸੂਪ ਸੈੱਟ ਆ ਗਿਆ ਇਹ ਨੂੰ ਵੁਡਨ ਲੱਗੀ ਹੋਈ ਹੈ ਹੂੰ ਦੇਖੋ ਕਿਆ ਲਗਜ਼ਰੀ ਕਟਲਰੀ ਸੈੱਟ ਹੈ ਦੇਖੋ ਇਹਦਾ ਕੱਲਾ ਕੱਲਾ ਪੀਸ।
ਠੀਕ ਆ ਵੀਰੇ। ਲਓ ਵੀ ਟਰੇ ਆ ਗਈ ਹੈ ਨਾ ਲਓ ਜੀ। ਹਾਂਜੀ
ਆ ਦੇਖੋ ਵੀਰ ਜੀ ਆਹ ਆ ਗਏ ਕੁੱਕਰ ਆ ਗਏ।
ਲਓ ਜੀ ਇਹ ਕੁੱਕਰ ਆ ਗਏ ਓਕੇ।
ਇਹ 10 ਲੀਟਰ ਦਾ। ਇਹ ਬਹੁਤ ਹੀ ਯੂਨੀਕ ਜਿਹਾ। ਹਲੋ ਦੇਖੋ।
ਓਕੇ। ਹਾਂਜੀ।
ਇਹ ਕੰਚ ਦੀ ਲਿਡ ਦੇ ਵਿੱਚ ਆ ਗਈਆਂ ਤੁਹਾਡੀਆਂ ਕੜਾਈਆਂ।
ਓਕੇ ਤੇ ਕੜਾਈਆਂ ਆ ਗਈਆਂ ਨਾ ਇਹਦੇ ਵਿੱਚ ਸਾਈਜ਼ ਹਾਂਜੀ ਓਕੇ ਓਕੇ।
ਇਹ ਵੀ ਪੂਰੇ ਐਨ ਵਧੀਆ ਦੇ ਵਿੱਚ ਨੇ ਇਹ ਕੰਚ ਦੀ ਲਿਡ ਦੇ ਵਿੱਚ ਬਣਿਆ ਹੁੰਦਾ ਇਹ ਪੂਰਾ ਐਨ ਵਧੀਆ ਦੇ ਵਿੱਚ।